ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਤੇ ਦੁਪਹਿਰ ਕੁ ਦਾ ਟਾਈਮ ਹੋਣ ਵਾਲਾ, ਬਸ ਸਾਢੇ ਗਿਆਰਾਂ ਹੋ ਗਏ ਤੇ ਆਪਾਂ ਕਰ ਰਹੇ ਹਾਂ ਸਾਫ਼ ਸਫਾਈ। ਢੋਲ ਉਹਦੇ ਅੱਧੇ ਕੁ ਵਿਹਲੇ ਕਰ ਲਏ ਸੀ ਤੇ ਅੱਧੇ ਕੁ ਹੁਣ ਕਰਿਆ। ਤੇ ਬਣੇ ਰਹੋ ਜੀ ਬਲੌਗ ਨਾਲ, ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਾਰੀ ਵੀਡੀਓ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਚਲੋ ਦੂਜੇ ਪਾਸੇ ਕੈਮਰਾ ਕਰਕੇ ਆਪਾਂ ਦਿਖਾਉਣੇ ਆ।
ਨਾਲ ਲਿਆ ਹੋਇਆ।
ਦੇਖੋ ਜੀ, ਸਾਢੇ ਤਿੰਨ ਆਹ ਢੋਲ ਭਰੇ ਹੋਏ ਇਸ ਕਣਕ ਦੇ, ਕੁਛ ਸੀਗੀ ਗੱਟਿਆਂ 'ਚ ਤੇ ਪਰ ਹਨਾ ਪਸ਼ੂਆਂ ਤੇ ਲੱਗ ਜਾਂਦੀ ਸਾਰੀ। ਆਪਾਂ ਘੱਟ ਖਾਂਦੇ ਹਾਂ, ਪਸ਼ੂ ਵੱਧ ਖਾਂਦੇ ਨੇ। ਮੈਂ ਤਾਂ ਆਖਿਆ ਕਿਤੇ ਮੁੱਕ ਗਈ ਸਾਡੇ ਕਣਕ। ਉਹਦੇ ਆਪਾਂ ਦਿਓਰ ਦੇ ਘਰੋਂ ਲੈ ਕੇ ਆਂਦੀ ਸੀਗੀ ਜਿੱਦੇ ਫੀਡ ਬਣਾਈ ਆ ਦੋ ਗੱਟੇ, ਪਰ ਹੁਣ ਢੋਲ ਵਿਹਲੇ ਕਰੇ ਤੇ ਨਿਕਲ ਆਏ ਚਾਰ ਗੱਟੇ ਸੁੱਖ ਨਾਲ। ਤੇ ਬਾਬਾ ਕਰਾਉਂਦਾ ਮੇਰੇ ਨਾਲ ਸਾਫ਼ ਸਫਾਈ ਸਾਡਾ, ਹਨਾ ਬਾਬਾ?
ਹਾਂ,
ਹਾਂ, ਨੇਰ ਕੁੱਪ ਹੋਇਆ ਪਿਆ ਇੱਧਰ। ਆਹ ਅਲਮਾਰੀ ਬਣੀ ਹੋਈ ਹੈ ਇੱਧਰ, ਪਹਿਲਾਂ ਇੱਧਰ ਸੀਗੀ ਤੂੜੀ ਪਾਈ ਹੋਈ।
ਢੱਕਣ ਕਿੱਥੇ ਕਰਨਾ?
ਚਲੋ ਕਰੀਏ ਸਾਫ਼ ਸਫਾਈ।
ਪਹਿਲਾਂ ਮੂੰਹ ਬੰਨ ਕੇ ਗੱਟੇ ਲੱਗਣਗੇ ਹਨਾ।
ਗੱਟੇ ਉਹ ਥੋੜੀ ਜਿਹੀ ਕਣਕ ਰਹਿੰਦੀ ਹੈ ਪਾਉਣ ਵਾਲੀ, ਪਾ ਲਓ।
ਅੱਛਾ,
ਹੂੰ, ਜੱਸੂ ਦਾ ਗਿਆ
ਕਰੋ।
ਪਾਸੇ ਤੇ ਚੜਾ ਦੇਣਾ
ਉਹਨੇ ਕਿਹੜੇ ਕਿਹੜੇ
ਇਹ ਤਾਂ ਨਾਲ ਹੋਰ
ਜਵਾਬ ਦੇ ਇਹ ਲੋਕਾਂ ਪਾ ਤੇਰਾ ਮੂੰਹ ਬੰਨੀ ਨੂੰ ਬੇੜੀ ਉਹ ਲੈ ਇੱਕ ਮਿੰਟ ਅੰਦਰ ਤੱਕ
ਬਾਪੂ ਸਾਡਾ ਕੱਲਾ ਜ਼ੋਰ ਲਾਉਣ ਵਾਲਾ ਹੀ ਆ, ਆਹ ਕੰਮ ਕਰ ਦੋ, ਆਹ ਕੰਮ ਕਰ ਦੋ, ਕੰਮ ਕਰਾਉਂਦਾ ਨੀ ਕੋਈ।
ਕੰਮ ਤਾਂ ਕਿੰਨਾ ਕਰਾਉਣਾ ਇਹ ਆ ਸਫਾਈ ਮੈਂ ਕਰਾ ਲਈ, ਕਿੱਥੋਂ ਦੀ ਸਫਾਈ ਤੱਕ ਬਾਹਰ ਕਢਾਉਣੀ ਯਾਰ ਉਹ ਤੋਂ
ਕਿੱਥੋਂ ਬਸ ਹੂੰ ਨਾ ਕਹਿੰਦਾ ਬਸ ਆਹ ਕਰ ਦੋ, ਉਹ ਕਰ ਦੋ।
ਤੱਕਾਂ ਤੋਂ ਕਿੱਥੇ ਕੱਜੇ
ਹੂੰ
ਤੇ ਧਰੋਗੇ ਕਿੱਥੇ?
ਕੀ ਕਰਦੇ ਨਹੀਂ, ਇਹ ਤਾਂ ਭਾਰੇ ਵਾਲੇ ਆ ਰੇ।
ਤੱਕ ਇਹਨੇ ਪਾਸੇ ਤਾਂ ਲਾਉਣੀ ਪੈਣਗੇ ਫਿਰ।
ਆਪਾਂ ਤੋਂ ਨੀ ਚੱਕੇ ਜਾਣੇ ਤਾਂ ਬੜੇ ਭਾਰੇ।
ਇੱਧਰ ਲਾਵਾਂਗੇ ਉਹਨਾਂ ਨੂੰ, ਇੱਧਰ ਸੰਭਰ ਕੇ ਲਾ ਦਿੰਦੇ ਹਾਂ।
ਉਹ ਬੈਠਾ ਇਹਨਾਂ ਨੂੰ ਕਿਹਾ ਹੀ ਉਹ।
ਪਾ ਪਾ ਕਣਕ ਰੇਤਾ ਮਗਰੋਂ ਸੰਭਰਾਂਗੇ, ਸਾਰਾ ਚੱਕ ਲਾਂਗੇ ਤਾਂ ਸਮਾਨ।
ਆਹ ਤਾਂ ਬੀਜ ਜਿਹੀ ਕੱਢ ਦੋ ਵਿੱਚ।
ਹਾਂ ਹਾਂ, ਕੱਢ ਦੇ। ਮੈਂ ਮੱਕੀ ਦਾ ਮੂੰਹ ਬੰਨ੍ਹਿਆ,
ਹੂੰ
ਮੱਕੀ ਦਾ ਕਾਇਆ ਹੈ।
ਉਹ ਚੋਂ ਕਣਕ ਪਾਊਗੀ ਬਾਹਰਲੀ।
ਮੱਕੀ ਦਾ ਹੀ ਇੱਕ ਚ ਇਹਦੇ ਵਿੱਚ ਕਣਕ ਪਾ ਦਾਂਗੇ, ਉਹ ਪਿਆ ਲਾਂਗੇ ਲੇਟੀ ਵੀ ਹੁੰਦੀ।
ਆ ਕੀ ਹੈ ਦਾਣਾ?
ਇਹ ਤਾਂ ਉਹ ਮੈਨੂੰ ਲੱਗਦਾ ਲੇਟੀ ਸੀ ਕਦਾਣਾ।
ਲੇਟੀ।
ਲੇਟੀ ਹੈ ਇਹਦੇ ਇੱਧਰ ਕਿਆ ਮੱਕੀ ਆ ਜਾਂਦੀ ਹੈ। ਭੈਣ ਨੇ ਕਿਤਾ ਪੰਜਾਹ ਬੱਠਾਂ ਲਈ ਬੱਠੀਆਂ ਇੰਨੇ ਬੱਠਾਂ ਨੂੰ ਵੇਚਣ ਵਾਲੇ ਆ ਬਸ ਸਾਰੀ ਬੱਠਾਂ ਨੂੰ ਦੋ ਚਾਰ
ਮਾਸੀ ਫੋਨ ਆਇਆ।
ਇਹਦੇ ਨਾਲ ਕੱਖ ਪਾਉਣੀ ਆ ਮੈਂ। ਦੇਖ ਲੈ, ਇੱਕ ਸਾਡੇ ਭਾਪੇ ਚ ਇਹ ਨੁਕਸ ਆ, ਹਰੇਕ ਚੀਜ਼ ਵੇਚ ਦੋ ਵੇਚ ਦੋ।
ਦੋ ਚਾਰ ਰੱਖ ਲਾ। ਤੇ ਹੋਰ
U R G L ਕੀ ਲਿਖਿਆ?
ਭਾਣਾ ਨਾ ਘੋੜੋ ਦਾ ਮਿੰਟ ਹੀ ਭੱਜ ਗਿਆ ਯਾਰ।
ਹੂੰ ਆ ਜਾ, ਆ ਲੈ ਪਾਪਾ ਬੰਨ ਕਾ ਕਰਾਂ ਮੈਂ।
ਤੂੜੀ ਪਾਊਗਾ ਕੋਈ?
ਆ ਤਾਂ ਨਹੀਂ ਕੰਸ ਤੋਂ ਵੀ ਲਾਉਣਾ ਹੈ ਆਹ ਸਮਾਨ ਕੰਸ ਵਾਲਾ
ਪਹਿਲਾਂ ਹੀ ਕੀ ਇਹ ਮਗਰੋਂ ਲਾਹਾਂਗੇ, ਪਹਿਲਾਂ
ਮਾਸੀ ਦਾ ਫੋਨ।
ਤੇ ਫਿਰ ਜਾਲੇ ਤਾਂ ਤਾਂ ਹੀ ਲੱਗੇ,
ਆਹ ਗੱਟੇ ਉਹ ਸਾਰਾ ਕੁਝ ਕਰਾਂਗੇ। ਪਹਿਲਾਂ ਤੂੰ ਆਹ ਗੱਟੇ ਦਾ ਰਖਾ ਸੰਭਰ ਇੱਥੇ ਥਾਂ ਪਹਿਲਾਂ
ਫਿਰ ਇਧਰੋਂ ਵੀ ਲਾਉਂਗੀ ਤਾਂ ਤੋਂ ਫੇਰ ਹੀ ਕਰੂੰਗੀ।
ਜਿੱਧਰ ਚੀਜ਼ ਰੱਖਣੀ ਆ ਪਹਿਲਾਂ ਉਧਰੋਂ ਸਿੰਬਰ ਦੇ।
ਆਈ ਸੀ
ਪਹਿਲਾਂ ਆਪਾਂ ਤੜਕੇ ਲਾਉਣੇ ਆ ਨਾ, ਠੀਕ ਹੈ ਨਾ? ਆਪ
ਜਾਲੇ ਵਾਲਾ ਕਿੱਧਰ ਗਿਆ ਆਪਣੇ?
ਸਾਡੇ ਘਰੇ ਆਪਣੇ ਆਪਣੇ ਨਾ ਅੰਦਰ
ਤੁਹਾਡੇ ਘਰੇ ਜਾਏ ਨਾ ਚੱਕ ਲੈ
ਆਹ ਰੱਖ ਪਹਿਲਾਂ, ਛੱਡ ਆਹ ਗੱਟੇ ਦਾਣਾ ਉੱਪਰ ਰੱਖ ਦੇ, ਬਣਦਾ ਨਹੀਂ
ਸਰੋਂ ਵਾਲੇ ਗੱਟਾਂ ਕੋਲੇ ਪਿਆ ਥੋੜਾ ਚ ਜਾਲੇ ਲਾਉਣਾ ਜਾ ਕੇ ਲਿਆਵਾਂ ਜਾਲੇ ਲਾਉਣਾ।
ਇੱਧਰ ਲੈ। ਆਹ ਕੀ ਹੈ ਯਾਰ?
ਹਾਏ
ਆਹ ਮੈਂ ਦੇਖਦਾ ਕੀ ਹੈ,
ਕੰਮ ਦੀ ਚੀਜ਼ ਹੈ ਸਾਡੇ।
ਕੀ ਹੈ?
ਇਹ ਆ ਜੀ ਸਾਡਾ ਮਿਨਰਲ ਮਿਕਸਚਰ।
ਹਾਂ,
ਤੁਸੀਂ ਕੌਣ ਕਹਿੰਦੇ ਹੁੰਦੇ ਹੋ ਕਿਹੜਾ ਪਾਉਣੇ ਹੁੰਦੇ ਹੋ? ਆ ਲਿਆਂਦੀ ਸੀ ਇਕੱਠੀ ਪੈਕਿੰਗ, ਪਤਾ ਨਹੀਂ ਬੱਤੀ ਕਿਲੋ ਸੀ, ਪਤਾ ਨਹੀਂ ਪੈਂਤੀ ਕਿਲੋ। ਤੇ ਸਾਰਿਆਂ ਨੂੰ ਬੈਸਟ ਹੁੰਦਾ ਸੀ ਆਰ ਐਸ ਦਾ, ਤੁਸੀਂ ਉਹ ਵਰਤਿਆ ਕਰੋ। ਇਹ ਅਸੀਂ ਲਿਆਂਦਾ ਸੀ ਮੇਲੇ ਤੋਂ।
ਉਹ ਯਾਰ ਕਿੱਥੇ ਆਹ ਕੱਢ ਬਾਹਰ, ਕੁਰਸੀ ਬਾਹਰ ਕੱਢ, ਆਹ ਕੁਰਸੀ ਬਾਹਰ ਕੱਢ, ਇੱਥੇ ਗੱਟੇ ਲਾਵਾਂਗੇ।
ਇਹਨੂੰ ਪਾਉਂਦੀ ਨਹੀਂ ਯਾਰ, ਪਾਉਂਦੀ ਨਹੀਂ।
ਹੈ ਭੁੱਲ ਜਾਂਦੀ ਆ ਕੱਢਣਾ, ਥੋੜੇ ਜਿਹੇ ਦਿਨਾਂ ਤੋਂ ਡੱਬਾ ਭਰ ਲੈਂਦੀ ਆ।
ਪਿੰਡਾਂ ਕਿੱਥੇ ਲਾਂਗੀ
ਸੀ ਆਰ ਐਸ ਦਾ ਸਾਰਿਆਂ ਨਾਲੋਂ ਬੈਸਟ ਹੁੰਦਾ। ਤੇ ਝੋਟੀ ਨੂੰ ਪੁੱਛਦੇ ਹੁੰਦੇ ਆ, ਕੱਟੀ ਨੂੰ ਤੁਸੀਂ ਪਾਉਂਦੇ ਹੋ ਮਿਨਰਲ, ਉਹਨੂੰ ਅਸੀਂ ਮੈਂ ਕਿਤੇ ਕਿਤੇ ਪਾ ਦਿੰਨੀ ਆ, ਵੈਸੇ ਡੇਲੀ ਨਹੀਂ ਪਾਉਂਦੇ।
ਅਸੀਂ ਮੈਂ ਡੇਢ ਲਾਇਆ ਨਹੀਂ, ਆਪਾਂ ਉਹ ਕਰਾਂਗੇ, ਮੈਂ ਲਾਉਂਗੀ ਜਾਲੇ ਥੱਲੇ ਚੁੱਲ੍ਹਾ ਜੱਦੀ ਉਹ ਪਾਪੀ ਆ ਜਾਣਾ ਉਹ ਚੁੱਲ੍ਹਾ ਨਹੀਂ ਲੱਗਦਾ ਕਰ ਕਰਕੇ ਹੈ ਨਾ ਨਾ ਇੱਟਾਂ ਹੈ
ਆਪਣੇ ਕਿੱਟਾਂ ਹੈ ਨਾ,
ਚਾਰ ਇੱਟਾਂ ਲਿਆਉਣੀਆਂ ਉਹਨਾਂ ਨੇ।
ਇੱਟਾਂ ਉਹਨਾਂ ਦੇ
ਸਾਰੀਆਂ?
ਹੈਗੀਆਂ ਬਾਹਰ ਪਈਆਂ, ਲਿਆਵਾਂ ਜਾ
ਇੱਟਾਂ ਹੈਗੀਆਂ ਨੇ ਹੈ
ਕਿਹੜੀਆਂ ਕਿਹੜੀਆਂ?
ਬਾਹਰ ਪਈਆਂ, ਲਿਆਵਾਂ
ਚੁੱਲ੍ਹਾ ਜੜਨਾ ਇਹਨਾਂ ਨੇ।
ਮੰਮਾ, ਲਿਆਵਾਂ?
ਚੁੱਲ੍ਹਾ ਹੈਗਾ, ਟੇਲਾ ਸੱਟ ਲੈ ਲਓ, ਟੇਲਾ ਲੈ ਲਓ, ਹੈਗੀਆਂ
ਨਵਾਂ ਝਾੜਦੀਆਂ ਉਹ ਹੋਰ ਨਾ ਬਰੇਤੀ ਲਿਆਉਂਗੀ ਤੇ ਆਹ ਸੀਮੈਂਟ ਲਈ ਜੀ ਆਪਣਾ ਧੋਏ
ਟੇਲਾ ਚਾਹੀਦੀਆਂ ਨਾ,
ਆਪਾਂ ਦੋਨੋਂ
ਲੈ ਲਓ।
ਪਹਿਲਾਂ ਤਾਂ ਇੱਟਾਂ ਉੱਥੇ ਮੈਂ ਉੱਚਾ ਕਰਕੇ ਜੜੂੰਗੀ।
ਵਿਹਲੀ ਖੜੀ।
ਸਾਨੂੰ ਪੁੱਛਿਆ ਨਾ ਗਿਣਿਆ ਵਾ, ਸਾਰਾ ਕੁਝ ਡੋਲੂਗਾ।
ਕੀ
ਆ ਦੇਖੀ ਫੇਰ ਰੱਖੂਗਾ।
ਆ ਤਾਂ ਟੈਲਾਂ
ਹਾਂ
ਆ ਗਈ
ਟੈਲਾਂ ਤੋਂ ਨਾਲ ਸਾਫ਼ ਕਰਨ ਵਾਲਾ
ਹਾਂ ਸੱਚ, ਤਾਂ ਉਹ ਸਾਫ਼ ਕਰਨ ਵਾਲਾ ਉਹ ਤੇਲ ਵਾਲੀ ਬੋਤਲ ਹੈ।
ਕੀ ਸਾਰਾ ਡੋਲਣਗੇ ਪਤਾ। ਹੁਣ ਤੂੰ ਐਂ ਕਰ,
ਹੈਨਾ ਕੀ ਆ ਇਹ?
ਹਾਂ ਇਹ 'ਚ ਵੀ ਪਿਆ, ਭੁੱਲ ਜੰਨੀ ਆ। ਦੇਖੀ ਮੈਂ ਲੀਵਰ ਟੋਨਿਕ ਆ,
ਬਾਹਰ ਕੱਢ, ਬਾਹਰ ਕੱਢ, ਫਿਰ ਕਰ। ਕੀ ਹੈ ਇਹ? ਉਹ ਗੰਦੀਆਂ ਤਾਂ ਨਹੀਂ ਮੰਗਾਂ ਨੂੰ ਪਾਉਣੀਆਂ?
ਗੰਦਾ ਨਹੀਂ, ਇਹ ਤਾਂ ਪਾਉਂਦੇ ਹੁੰਦੇ ਆ।
ਹਾਂ,
ਮੈਂ ਭੁੱਲ ਜੰਨੀ ਆ, ਇਹ ਲਿਆਉਣਾ ਮਗਾਉਣ ਨੂੰ ਫਿਰਦੀ ਸੀ।
ਤੂੰ ਪਾ ਕੇ ਬੜਾ ਖਾਣਾ
ਹੈ
ਡੈਡ ਕੀ ਆ ਡੱਬੇ ਚ, ਉਹ ਚ
ਕਿਹੜਾ ਇਹ ਆਰਓ ਵਾਲਾ ਸੀਗਾ, ਪਤਾ ਨਹੀਂ ਕੀ ਇਹਦੇ ਵਿੱਚ।
ਪਰ ਤਾਂ ਮੈਂ ਮੂੰਹ ਬੰਦ ਲੈਣਾ, ਸਾਰੇ ਤਾਂ ਮੂੰਹ ਨਹੀਂ ਬੰਦ। ਆ ਦੇਖੀ ਕਿੰਨੇ ਲੀੜੇ ਪਰ ਆ ਸੜੇ ਵੇ ਲੀੜੇ, ਮੈਂ ਤਾਂ ਉਹਨੂੰ ਬਲੌਗ ਰੱਖਣ ਦਿੰਦਾ ਇਹਨਾਂ ਸਾਰੇ ਮੈਂ ਹੁਣੀ ਲਾ ਦਿੰਦਾ ਬਾਹਰ ਹੁਣੀ ਮਚਾਵਾਂ ਇਹਨਾਂ ਦੀ ਭੈਣ ਦੇ ਨੱਕ ਨੇ।
ਬਸ ਹੁਣ ਤੂੰ ਹੀ ਪਾ ਦੇ ਉਹਦੀ ਬਾਹਰ ਕਰਕੇ ਸਾਰਾ ਪਾਟੇ ਗੱਟੇ ਸਾਰੇ। ਅਸੀਂ ਤਾਂ ਤੂੰ ਹੀ ਪਾ ਦਿੰਦੇ ਆ।
ਮੇਰਾ ਦਿਲ ਨਹੀਂ ਪੈਂਦਾ ਕੱਪੜੇ ਬਚਾਉਣ ਦਾ, ਪਤਾ ਨਹੀਂ ਕਾਹਤੋਂ।
ਉਹ ਜਾ ਪਰ ਤੂੰ ਐਂ ਕਰ ਪਹਿਲਾਂ ਬਾਈ ਜੀ ਬੋਕਰ ਵੀ ਮਾਰ ਦੇ ਜਮਾ ਪੰਜ ਛੇ ਬੋਕਰ ਮਾਰ ਦੇ ਤੂੰ।
ਅਸੀਂ ਤਾਂ ਸਾਰੀ ਤੂੰ ਹੀ ਪਾ ਦਿੰਦੇ ਆ ਬਾਹਰ। ਇੱਕ ਤਾਂ ਲਾਈਟ ਹੈ ਨਹੀਂ ਅਚਨ ਚਾਨਣ ਹੋ ਜੇ।
ਹੋਰ ਭੈਣ ਲਾਈਟ ਤਾਂ ਬੰਦ ਕਰ
ਹੋਰ ਲਾਈਟ ਬਿਨਾਂ ਵਾਲਾ ਨੇਰੀਆਂ ਚ ਕੱਟਣ ਲੱਗ ਗਏ ਲਾਈਟ। ਲਾਈਟ ਕੀ ਆਪਣੇ ਉਹ ਬੇਗੇ ਦਾ ਕਿੱਦੇ ਦੇ ਕੱਟਦੇ ਆ ਹਨਾ, ਤੇ ਉਹ ਮਾਨਸਾ ਵਾਲੇ ਨੀ ਜਿਹੜੇ ਉਹਨਾਂ ਦੇ ਹੋਟਲ ਜਿਹਾ ਬਣਿਆ ਵਾ ਉੱਥੇ ਖੇਤਾਂ ਕੋਲੇ, ਤੇ ਉੱਥੇ ਕੱਲ ਬਾਬੇ ਬੋਲੀ ਜਾਣ ਕਿਸੇ ਦੇ ਵੀ ਅੱਗ ਲੱਗ ਗਈ ਕਣਕ ਨੂੰ, ਤੇ ਉਹ ਭਈਏ ਜਿਹੇ ਚੜ੍ਹਦੀ ਤੇ ਆ ਕਹਿੰਦੇ ਆ ਵੀ ਆ ਬੀੜੀਆਂ ਬੂੜੀਆਂ ਪੀ ਕੇ ਤੇ ਵਿਚਾਰਿਆਂ ਦੇ ਕਿਸੇ ਦੇ ਅਣਕ- ਕਣਕ ਨੂੰ ਅੱਗ ਲਾਤੀ।
ਆਪਣੇ ਵੀ ਇੱਥੇ ਪਤਾ ਨੀ ਕਿਹਦੇ ਬਚਤ ਰਹਿ ਗਈ।
ਮੈਂ ਕਿਹਾ
ਪਤਾ ਨਹੀਂ ਤੜਕੇ ਇਹ ਕਰੀ ਜਾਂਦੇ ਸੀ ਫੋਨ ਤੇ ਕਿਸੇ ਦੇ, ਅਗਰ ਡੱਬੀ ਜੇਬ 'ਚ ਪਾ ਕੇ ਡੱਬੀ ਨੂੰ ਅੱਗ ਲੱਗ ਗਈ।
ਹਾਂ, ਤੇ ਮੈਂ ਕਿਹਾ ਭਈਏ ਕਿਹੜਾ ਮੰਨਣਗੇ ਹੁਣ ਵੀ ਅਸੀਂ ਸਿੱਟਿਆ ਕੁਛ।
ਫਿਰ ਜੇ ਉਹੀ ਗੱਲ ਕਰੀ ਜਾਂਦਾ ਉਹ ਤੜਕੇ ਬਾਹਰੋਂ ਸੁਣ ਕੇ ਆਇਆ ਸੀ ਡੈਰੀ ਤੋਂ ਗਿਆ, ਪਤਾ ਨਹੀਂ ਕਿਹਦੀ ਗੱਲ ਕਰੀ ਜਾਂਦਾ ਸੀ।
ਕਿਹਦੇ ਲੱਗੀ ਅੱਜ?
ਕੱਲ ਆਪਣੇ ਉੱਥੇ ਲੱਗੀ ਆ ਬੇਗੇ ਕਿਸੇ ਦੇ ਵਿਚਾਰਿਆਂ ਦੇ ਕਣਕ, ਮੈਂ ਕਿਹਾ ਕਿਸੇ ਦੀ ਗਰੀਬ ਮਾਰ ਹੋ ਗਈ ਵਿਚਾਰੇ ਦੀ।
ਕਿੱਥੇ?
ਪਤਾ ਨਹੀਂ ਆਪਣੇ ਇੱਥੋਂ ਦੀ ਕਰੀ ਜਾਂਦਾ ਕਿਸੇ ਦੀ ਗੱਲ, ਇਹ ਗੱਲ ਕਰੀ ਜਾਂਦਾ ਸੀ ਅੱਜ ਆ ਕੇ ਡੈਰੀ ਚੋਂ, ਕਹਿੰਦਾ ਤਾਂ ਹੀ ਖੜ ਗਿਆ ਆ ਕੇ, ਇੰਨਾ ਟਾਈਮ ਲਾਇਆ ਹੋਇਆ। ਅਗਰ ਡੱਬੀ ਨੂੰ ਲੱਗ ਗਈ।
ਚਲੋ ਜੀ, ਆਪਾਂ ਕਰ ਲਈਏ ਸਾਫ ਸਫਾਈ ਤੇ ਫਿਰ ਮਿਲਦੇ ਆਂ ਥੋੜੀ ਦੇਰ ਬਾਅਦ।
ਪੁਰਾਣੇ
ਆਹ ਸਮੈਲ ਆਈ ਜਾਂਦੀ, ਪਤਾ ਨਹੀਂ ਕੀ ਸੀ ਉਹ, ਪਰ ਤੇਜ਼ਾਬ ਕਿਉਂ, ਪੈਟਰੋਲ ਹੋਊ ਮੈਨੂੰ ਲੱਗਦਾ।
ਉਹਦਾ ਪੰਜਾਬ ਪੰਜਾਬ ਪੈਟਰੋਲ ਹੋ
ਪੈ ਗਈ ਸੀ ਅੱਗ ਹਨਾ ਪਾਪਾ?
ਮੈਂ ਤਾਂ ਪੈ ਪੈਰਾਂ ਪੈਰਾਂ
ਮਸਾਂ ਹੀ ਗਿਆ ਸੀਗਾ ਨੇੜੇ ਜੇ, ਫਿਰ ਫਿਰ ਛੱਡਦਾ ਹੀ ਨਹੀਂਗਾ
ਬਚ ਗਿਆ ਮੈਨੂੰ ਰੱਬ ਨੇ ਬਚਾਤਾ, ਮਹਾਰਾਜ ਨੇ ਬਚਾਤਾ, ਮਹਾਰਾਜ ਨੇ ਬਚਾਤਾ।
ਹੈ। ਮਹਾਰਾਜ ਨੇ ਬਚਾਤਾ।
ਪੱਕੀ ਗੱਲ ਆ, ਮੇਰਾ ਬਾਬਾ ਨਾਨਕ ਹੈ ਯਾਰ। ਆ ਚਾਰੇ ਕਿੰਨੇ ਖਾਧੀ ਹੈ ਚਾਰ
ਇਹ ਤਾਂ ਲਿਆਵਾਂਗੇ ਕੁਛ ਸਿਲਵਰ ਦੇ, ਨਹੀਂ ਸਿਲਵਰ ਦੇ ਆ ਇਹ।
ਉਹ ਪਿੰਡ ਵੇਚ ਦਾਂਗੇ ਫਿਰ। ਹਾਂ, ਭਾਂਡੇ ਲੈਣੇ ਨੇ ਫਿਰ ਰੱਖ ਲਈ ਰੱਖਣੇ ਤਾਂ
ਹਾਂ ਹਾਂ, ਤੇ ਰੱਖਣੇ ਤਾਂ ਹੈਗੇ ਆ, ਇਹ ਲੋਹੇ ਵਾਲੇ ਨੂੰ ਥੋੜੇ ਵੇਚਣੇ ਆਏ, ਉਹ ਤਾਂ ਮੰਡੀ ਕੋਈ ਲਿਆਵਾਂਗੇ ਕੋਈ ਚੀਜ਼।
ਲੈ ਫਿਰ ਇਹ ਮੰਡੀ ਵੇਚ ਜਾਂਗੇ ਫਿਰ ਚਾਰੇ ਸਿਲਵਰ ਦੇ ਆ ਇਹ।
ਸਿਲਵਰ ਦੇ ਹੀ ਆ। ਹਾਂ ਹਾਂ,
ਚੰਗਾ ਆ ਦੇਖ, ਦੇਖ ਲੈ ਤੈਨੂੰ ਠੀਕ ਹੈ।
ਇਹ ਸਪਰੇਅ ਵਾਲੇ ਆ, ਕੋਈ ਸੋਦੇ ਵਾਲੇ ਹੋਣਗੇ ਜਿਹੜਾ ਆਪਾਂ ਮੱਝਾਂ ਨੂੰ ਪਾਉਣੇ ਆ।
ਇਹ ਵਾਲੇ ਕੰਮ ਆ ਯਾਰ, ਆਹ ਇਹ ਵਾਲੇ ਵੀ ਹੈਗੇ ਦੋ, ਇਹ ਖਾਲੀ ਆ ਜਮਾ।
ਹੋਰ ਸਪਰ ਸਪਰੇਅ ਵਾਲੇ ਆ। ਇੰਨਾ ਨਿਕਲਿਆ ਆਪਣੇ ਕੂੜਾ ਇੱਥੋਂ,
ਇਹ ਬਾਬਾ ਮਹਿੰਗੀ।
ਦੇਖੋ ਹਨਾ, ਐ ਸਫਾਈ ਹੋ ਗਈ। ਇੱਥੇ ਇੱਧਰ ਲੱਗੇ ਹੋਏ ਸੀ ਢੋਲ, ਤਾਂ ਤੋਂ ਲਾ ਤੇ ਜਾਲੇ ਜੂਲੇ ਤੇ ਥੋੜਾ ਜਿਹਾ ਸਮਾਨ ਇੱਥੇ ਸੈੱਟ ਕਰਕੇ ਧਰਤਾ। ਅੱਧੀਆਂ ਚੀਜ਼ਾਂ ਮੈਂ ਭੁੱਲ ਹੀ ਜਾਂਦੀ ਆ। ਉਹ ਲੀਵਰ ਟੌਨਿਕ ਪਿਆ ਸੀਗਾ ਤੇ ਮੈਨੂੰ ਐ ਹੋ ਜਾਂਦਾ ਵੀ ਕਿਤੇ ਹੈ ਨਹੀਂ। ਇਹ 'ਚ ਕੀ ਆ? ਅੱਛਾ ਲੀਟਰ। ਤੇ ਦੇਖੋ ਤੇ ਇੱਕ ਇੰਨਾ ਚ ਚੋਰ ਵੜ ਗਿਆ ਹੁਣ ਭਾਈ, ਐਡਾ ਵੱਡਾ ਚੂਹਾ, ਮੇਰੀਆਂ ਤਾਂ ਚੀਕਾਂ ਨਿਕਲ ਗਈਆਂ। ਉਦੋਂ ਸਾਡੇ ਬਾਪੂ ਦੀਆਂ, ਬਾਪੂ ਨੇ ਲੱਗ ਕੇ ਸਫਾਈ ਕਰਾਤੀ ਮੇਰੇ ਨਾਲ ਨਾ, ਹਨਾ ਬਾਬਾ? ਬੜਾ ਤਕੜਾ ਨਾ, ਪੁਰਾਣੀਆਂ ਖੁਰਾਕਾਂ ਇਹੋ ਜਿਹੀਆਂ ਹੁੰਦੀਆਂ
ਅਬੋ ਉਹ ਜੀ ਓਏ, ਮੈਚੀ ਦੱਸ ਓਏ, ਮੈਚੀ ਕਿੱਥੇ?
ਹੈ।
ਮੈਚੀ ਦੱਸ ਲਾਇਆ ਨੰਬਰ।
ਦੱਸੂਗੀ ਵੀ ਪਾਪੇ ਨੇ ਸਫਾਈ ਕਰਾਤੀ ਮੇਰੇ ਨਾਲ। ਹਜੇ ਇੰਨਾ ਲਾਗੜ ਦੁੱਗੜ ਕੱਢੀ ਪਈ ਹੈ
ਆ ਆ ਵੀ ਬੱਕਰੀ ਜੀ ਛੱਡੇ ਜਾਂਦਾ
ਤੇ ਵਾਧੂ ਘਾਟੂ ਸਮਾਨ ਉੱਥੇ ਮਚਾਤਾ ਆਪਾਂ ਨੇ।
ਰੱਖਣੀ ਹੈ ਸੱਚੀ ਓਏ।
ਹੂੰ
ਆ ਬੱਕਰੀ ਜੀ ਰੱਖਣੀ।
ਕਿਹੜੀ ਬੌਂਕਰ?
ਆਹਾ,
ਹਾਂ
ਉਹ ਪਈ ਆ, ਉਹ ਲੈ ਜਾਓ।
ਲੈ,
ਲਾਓ ਛੱਡਣੀ ਆ ਕਿੱਦਾਂ?
ਸੋਫੀ ਰਾਣੀ ਇੱਥੇ ਪਈ ਹੈ ਹਵਾ 'ਚ। ਨਹੀਂ
ਚਲੋ ਫਿਰ ਸਾਹਮਣੇ
ਸੋਫੀ, ਇਹ ਬਹੁਤ ਲਹੂ ਪੀਂਦੀ ਹੈ ਮੇਰਾ। ਗੰਦੀ ਗੰਦੀ ਹੋ ਗਈ ਹੈ ਨਾ, ਇਹ ਵੀ ਨਾਲ ਸਫਾਈ ਕਰਾਉਂਦੀ ਸੀ ਨਾ। ਉਹ ਚੂਹਾ ਆ ਗਿਆ, ਭੱਜੀ ਗਈ। ਮੇਰੀਆਂ ਚੀਕਾਂ ਸੁਣ ਕੇ ਨਾ ਵੀ ਕੀ ਹੋ ਗਿਆ, ਹਨਾ ਸੋਫੀ? ਭੱਜੀ ਗਈ ਸੀ ਤੂੰ ਵੀ ਕੀ ਹੋ ਗਿਆ ਪੁੱਛਣ ਭੱਜੀ ਗਈ ਮੈਨੂੰ।
ਭਾਵੇਂ ਨੂੰ ਬਹੁਤ ਬੜਾ ਪੈਟਰੋਲ ਸੀ
ਲੈ ਉੱਥੇ ਬਹਿ ਗਈ ਹੁਣ
ਇਹ ਬਈ ਕਮਾ। ਉਹ ਛੁੱਟੀ ਪਰ
ਸੋਫੀ। ਨੇਰੀ ਵਾਲੀ ਚੱਲੀ ਜਾਂਦੀ ਆ,
ਉਹ ਬਾਜੀ ਨੇ ਖੋਲੀ ਹੈ
ਆਪੇ ਹਵਾ ਨਾਲ ਖੁੱਲੀ ਹੈ।
ਇਤੋਂ ਆ ਕਹੀਂ ਨੇ ਮੇਰੇ ਹਾਲੀ
ਹੂੰ ਤੇ ਮੌਸਮ ਹੋਇਆ ਪਿਆ ਖਰਾਬ, ਬਾਬਾ ਜੀ ਮਿਹਰ ਕਰਨ ਨਾ, ਹੁਣ ਤਾਂ ਨਾ ਪਾਉਣ ਮੀਂਹ। ਕੀ ਕਰਾਉਣਾ ਭਾਈ, ਸਭ ਦੀਆਂ ਕਣਕਾਂ ਪਈਆਂ।
ਤਾਂ
ਤੇ ਅੱਜ ਲਾਈਟ ਵੀ ਹੈ ਨਹੀਂ, ਠੰਡ 'ਚ ਵੀ ਹੌਂਕੀ ਜਾਂਦੀ ਦੇਖੀ ਕਿੰਨਾ ਗਾ।
ਘਾਟ ਗਈ ਹੂੰ ਬਾਹ ਕੋਲ ਬਾਲਾ ਫੋਟੋ
ਤੇ ਚਲੋ ਜੀ, ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਆਂ।
ਆ ਵੀ ਜੀ
ਮਿਲਦੇ ਆਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਐਵੇਂ ਬੋਲਦਾ
ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ। ਤੇ ਸਾਡੀ ਹੰਸਾਂ ਦੀ ਜੋੜੀ ਹਰ ਵਕਤ ਲੜਦੀ ਰਹਿੰਦੀ ਆ, ਦੇਖੋ
ਇਹ ਸਮਾਰ ਕੇ ਥੱਪੜ ਕੇ
ਬਹੁਤ ਲੜਦੇ ਆ ਉਸ ਵਿੱਚ ਦੀ ਇਹ।
ਕੀ ਕੀ
ਮੰਮੀ ਕੋਈ ਚੀਜ਼ਾਂ ਵਾਧੂ ਸਿੱਟਣ ਨਹੀਂ ਦਿੰਦੀ ਤੇ ਪਾਪਾ ਕਹਿੰਦਾ ਸਿੱਟ ਦੇ।
ਥੱਪੜ
ਚਲੋ ਜੀ, ਹਨਾ ਇਹੀ ਰੌਣਕ ਨੇ ਘਰ ਦੀ, ਲਾ ਰੌਣਕ ਲਾਈ ਰੱਖਦੇ ਨੇ।
ਰੱਖ ਰੱਖ।
ਚਲੋ ਜੀ, ਫਿਰ ਮਿਲਦੇ ਆਪਾਂ ਅਗਲੀ ਵੀਡੀਓ 'ਚ। ਬਾਏ। ਇਹਨਾਂ ਨੂੰ ਲੜ ਲੈਣ ਦਿਓ।